ਸੰਗਤ ਜੀ, ਅਸੀਂ ਆ ਪਹੁੰਚੇ ਹਾਂ Gurudwara mata bhagh kaur ji. ਆਓ ਸੰਗਤ ਜੀ, ਦਰਸ਼ਨ ਕਰਦੇ ਹਾਂ ਅੰਦਰ। ਇਤਿਹਾਸ ਗੁਰਦੁਆਰਾ ਲੋਹ ਲੰਗਰ ਮਾਤਾ ਭਾਗ ਕੌਰ ਜੀ। ਸ਼੍ਰੀ ਅਨੰਦਪੁਰ ਸਾਹਿਬ ਦੀ ਜੰਗ ਵਿੱਚ ਜਦੋਂ ਕੁਝ ਸਿੰਘ ਬੇਦਾਵਾ ਲਿਖ ਕੇ ਚਲੇ ਗਏ ਤਾਂ ਮਾਤਾ ਭਾਗੋ ਜੀ ਨੇ ਲਾਹਨਤਾਂ ਪਾਈਆਂ। ਮਾਤਾ ਜੀ ਦੇ ਤਰਕਵਾਦੀ ਸ਼ਬਦ ਸੁਣ ਕੇ ਬੇਦਾਵੀਏ ਦੁਬਾਰਾ ਗੁਰੂ ਜੀ ਦੀ ਸੇਵਾ ਵਿੱਚ ਮੁਕਤਸਰ ਦੀ ਜੰਗ ਵਿੱਚ ਚਲੇ ਗਏ ਤੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਇਸ ਜੰਗ ਵਿੱਚ ਮਾਤਾ ਭਾਗੋ ਜੀ ਨੇ ਮਰਦਾਵਾ ਬਾਣਾ ਪਾ ਕੇ ਘੋੜੇ ਤੇ ਸਵਾਰ ਹੋ ਕੇ ਸਿੰਘਾਂ ਨਾਲ ਰਲ ਖੂਬ ਜ਼ੋਰ ਦਿਖਾਏ। ਮਾਤਾ ਜੀ ਦੀ ਬੀਰਤਾ ਸੁਣ ਕੇ ਗੁਰੂ ਜੀ ਬੜੇ ਪ੍ਰਸੰਨ ਹੋਏ। ਫਿਰ ਮਾਤਾ ਜੀ ਗੁਰੂ ਜੀ ਨਾਲ ਨਾਂਦੇੜ ਦੀ ਪਾਵਨ ਧਰਤੀ ਤੇ ਪੁੱਜ ਗਏ। sachkhand ਸਾਹਿਬ ਜੀ ਦੇ ਨਜ਼ਦੀਕ ਜਿੱਥੇ ਮਾਤਾ ਜੀ ਤਪੱਸਿਆ ਵਿੱਚ ਲੀਨ ਰਹਿੰਦੇ ਸਨ, ਉੱਥੇ ਬੁੰਗਾ ਸਾਹਿਬ ਸੁਸ਼ੋਭਿਤ ਹੈ। ਦਸਮ ਪਿਤਾ ਜੀ ਦੇ sachkhand ਜਾਣ ਉਪਰੰਤ ਮਾਤਾ ਜੀ ਨੇ ਸਿੱਖੀ ਦੇ ਪ੍ਰਚਾਰ ਲਈ ਬਿਦਰ ਕਰਨਾਟਕਾ ਦੇ ਨਜ਼ਦੀਕ ਪਿੰਡ ਪੈਂਦਾ ਜਨਵਾੜਾ ਵਿਖੇ ਡੇਰਾ ਲਗਾਇਆ। ਕੁਝ ਸਮੇਂ ਬਾਅਦ ਮਾਤਾ ਜੀ ਅਕਾਲ ਚਲਾਣਾ ਕਰ ਗਏ। ਮਾਤਾ ਜੀ ਦੇ ਨਾਂ ਤੇ ਲੋਹ ਲੰਗਰ ਦੀ ਸੇਵਾ ਲਈ ਇਹ ਗੁਰਦੁਆਰਾ ਸਾਹਿਬ ਮਾਲ ਟੇਕਰੀ ਬਾਈਪਾਸ ਜ਼ਿਲ੍ਹਾ ਨਾਂਦੇੜ ਵਿਖੇ ਕਾਰ ਸੇਵਾ ਸ਼੍ਰੀ ਅਨੰਦਪੁਰ ਸਾਹਿਬ ਵਾਲੇ ਮਹਾਂਪੁਰਸ਼ ਸੰਤ ਬਾਬਾ ਸੁਲੱਖਣ ਸਿੰਘ ਜੀ ਨੇ ਸੰਨ ਦੋ ਹਜ਼ਾਰ ਦਸ ਵਿੱਚ ਜ਼ਮੀਨ ਮੁੱਲ ਲੈ ਕੇ ਉਸਾਰੀ ਕਰਵਾਈ ਤੇ ਬਾਬਾ ਕਰਨੈਲ ਸਿੰਘ ਜੀ ਨੂੰ ਸੇਵਾਦਾਰ ਥਾਪਿਆ। ਇੱਥੇ ਗੁਰੂ ਕਾ ਲੰਗਰ ਚੌਵੀ ਘੰਟੇ ਚੱਲਦਾ ਹੈ। Gurudwara hira ghat sahib.
Satnam Waheguru, Satnam Waheguru. ਗੱਜ ਕੇ ਫਤਿਹ ਬੁਲਾਓ ਜੀ, ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਨੋਂ ਮਨ ਸੋਚਣ ਲੱਗਾ ਕਿ ਮੈਂ ਬੜਾ ਕੀਮਤੀ ਹੀਰਾ ਗੁਰੂ ਜੀ ਨੂੰ ਦਿੱਤਾ ਹੈ, ਸਤਿਗੁਰੂ ਜੀ ਨੇ ਮੇਰੇ ਹੀਰੇ ਦੀ ਕਦਰ ਨਹੀਂ ਕੀਤੀ, ਇਸ ਨੂੰ ਪੱਥਰ ਜਾਣ ਕੇ ਨਦੀ ਦੇ ਵਿੱਚ ਸੁੱਟ ਦਿੱਤਾ।
ਇਤਿਹਾਸ Gurudwara hira ghat sahib. ਬਹਾਦਰ ਸ਼ਾਹ ਇੱਥੇ ਗੁਰੂ ਜੀ ਦੇ ਦਰਸ਼ਨਾਂ ਲਈ ਹਾਜ਼ਰ ਹੋਇਆ ਤਾਂ ਅਤੀ ਕੀਮਤੀ ਹੀਰਾ ਸਤਿਕਾਰ ਵਜੋਂ ਗੁਰੂ ਜੀ ਨੂੰ ਭੇਟ ਕੀਤਾ। ਗੁਰੂ ਜੀ ਨੇ ਹੀਰੇ ਨੂੰ ਤੁੱਛ ਜਾਣ ਕੇ ਗੋਦਾਵਰੀ ਨਦੀ ਵਿੱਚ ਸੁੱਟ ਦਿੱਤਾ। ਬਹਾਦਰ ਸ਼ਾਹ ਬੜਾ ਪਰੇਸ਼ਾਨ ਹੋਇਆ ਕਿ ਮੈਂ ਇੰਨੀ ਸ਼ਰਧਾ ਨਾਲ ਇਹ ਕੀਮਤੀ ਹੀਰਾ ਗੁਰੂ ਜੀ ਨੂੰ ਭੇਟ ਕੀਤਾ ਹੈ, ਪਰੰਤੂ ਸ਼ਾਇਦ ਗੁਰੂ ਜੀ ਨੂੰ ਹੀਰਿਆਂ ਦੀ ਕਦਰ ਨਹੀਂ, ਨਹੀਂ ਤਾਂ ਇੰਜ ਨਹੀਂ ਕਰਦੇ।
ਪਹਿਲਾਂ ਰਸਤਾ ਪਹਿਲਾਂ ਅਸੀਂ ਨੀਚੇ ਜਾਂਦੇ ਸੀ ਪੂਰਾ।
ਅੱਛਾ।
ਹੁਣ ਮੈਂ ਇਹਨਾਂ ਨੇ ਬੰਦ ਕਰ ਦਿੱਤਾ ਨਾ। ਪਹਿਲਾਂ ਨੀਚੇ ਜਾ ਕੇ ਨਾ ਪੂਰਾ ਜਾਂਦੇ ਸੀ।
ਹਾਂ।
ਗੁਰੂ ਜੀ ਨੇ ਬਹਾਦਰ ਸ਼ਾਹ ਦੀ ਪਰੇਸ਼ਾਨੀ ਜਾਣ ਕੇ ਉਸ ਨੂੰ ਕਿਹਾ, ਜਰਾ ਗੋਦਾਵਰੀ ਵਿੱਚ ਨਜ਼ਰ ਤਾਂ ਮਾਰੋ। ਜਦੋਂ ਬਹਾਦਰ ਸ਼ਾਹ ਨੇ ਧਿਆਨ ਨਾਲ ਵੇਖਿਆ ਤਾਂ ਨਦੀ ਵਿੱਚ ਇੱਕ ਹੀਰਾ ਨਹੀਂ ਬਲਕਿ ਉਸ ਦੇ ਭੇਟ ਕੀਤੇ ਗਏ ਹੀਰੇ ਜਿਹੇ ਤੇ ਉਸ ਤੋਂ ਵੀ ਕਿਤੇ ਵੱਧ ਕੀਮਤੀ ਅਣਗਿਣਤ ਹੀਰੇ ਪਏ ਸਨ, ਤਾਂ ਉਸ ਦਾ ਅਹੰਕਾਰ ਨਿਵਰਤ ਹੋਇਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਸੰਗਤ ਜੀ, ਹੁਣ ਅਸੀਂ ਆ ਚੁੱਕੇ ਹਾਂ Gurudwara mata sahib kaur ji ਦੇ ਸਥਾਨ ਤੇ। ਤੇ ਆਓ ਸੰਗਤ ਜੀ, ਦਰਬਾਰ ਸਾਹਿਬ ਅੰਦਰ ਦਰਸ਼ਨ ਵੀ ਕਰਦੇ ਹਾਂ ਤੇ ਆਪ ਜੀ ਨੂੰ ਇੱਧਰ ਦੇ ਇਤਿਹਾਸ ਬਾਰੇ ਵੀ ਦੱਸਾਂਗੇ। ਇਤਿਹਾਸ Gurudwara mata sahib ਦੇਵਾਂ ਜੀ। ਇਹ ਗੁਰਦੁਆਰਾ ਗੁਰਦੁਆਰਾ ਸ਼ਿਕਾਰ ਘਾਟ ਸਾਹਿਬ ਅਤੇ Gurudwara hira ghat sahib ਦੇ ਵਿਚਕਾਰ ਹੈ ਅਤੇ ਖਾਲਸਾ ਪੰਥ ਦੀ ਮਾਤਾ ਸਾਹਿਬ ਦੇਵਾਂ ਜੀ ਦਾ ਤਪ ਸਥਾਨ ਹੈ। ਰੋਹਤਾਸ ਦੇ ਨਿਵਾਸੀ ਭਾਈ ਰਾਮੂ ਖੱਤਰੀ ਜੀ ਦੀ ਸਪੁੱਤਰੀ ਮਾਤਾ ਸਾਹਿਬ ਦੇਵਾਂ ਜੀ ਦਾ ਵਿਆਹ Guru Gobind Singh Ji ਦੇ ਨਾਲ ਅਠਾਰਾਂ ਵਿਸਾਖ ਸੰਵਤ ਸਤਰਾਂ ਸੌ ਸੰਤਾਲੀ ਨੂੰ ਹੋਇਆ ਅਤੇ ਗੁਰੂ ਜੀ ਨੇ ਉਹਨਾਂ ਨੂੰ ਖਾਲਸੇ ਦੀ ਮਾਤਾ ਦਾ ਖਿਤਾਬ ਬਖਸ਼ਿਆ। Gurudwara mata sahib ਦੇਵਾਂ ਜੀ। ਆਓ ਸੰਗਤ ਜੀ, ਦਰਬਾਰ ਸਾਹਿਬ ਅੰਦਰ ਚੱਲਦੇ ਹਾਂ। ਇਹ ਉਹਨਾਂ ਦਾ ਤਪ ਸਥਾਨ ਹੈ। ਗੁਰੂ ਜੀ ਜਦੋਂ ਨਾਂਦੇੜ ਆਏ, ਉਸ ਸਮੇਂ ਮਾਤਾ ਜੀ ਇੱਥੇ ਤਪ ਕਰਦੇ ਸੀ। ਗੁਰੂ ਜੀ ਦੇ ਦਰਸ਼ਨ ਕਰਕੇ ਹੀ ਲੰਗਰ ਛਕਣਾ ਇਹ ਮਾਤਾ ਜੀ ਦਾ ਨੇਮ ਸੀ। ਗੁਰੂ ਜੀ ਸ਼ਿਕਾਰ ਖੇਲਣ ਉਪਰੰਤ ਇੱਥੇ ਆ ਕੇ ਲੰਗਰ ਛਕਦੇ ਸਨ। ਇਸ ਗੁਰਦੁਆਰੇ ਵਿੱਚ ਲੰਗਰ ਦੀ ਸੇਵਾ ਉਸ ਸਮੇਂ ਤੋਂ ਹੀ ਚੱਲਦੀ ਆ ਰਹੀ ਹੈ। ਗੁਰੂ ਜੀ ਨੇ ਆਪਣਾ ਅੰਤਮ ਸਮਾਂ ਨੇੜੇ ਵੇਖ ਕੇ ਮਾਤਾ ਸਾਹਿਬ ਦੇਵਾਂ ਜੀ ਨੂੰ ਭਾਈ ਮਨੀ ਸਿੰਘ ਜੀ ਨਾਲ ਦਿੱਲੀ ਭੇਜ ਦਿੱਤਾ। ਮਾਤਾ ਜੀ ਨੇ ਬੇਨਤੀ ਕੀਤੀ ਕਿ ਮੈਂ ਆਪ ਜੀ ਦੇ ਦਰਸ਼ਨ ਕੀਤੇ ਬਿਨਾਂ ਲੰਗਰ ਨਹੀਂ ਛਕਦੀ, ਤਾਂ ਗੁਰੂ ਜੀ ਨੇ ਕਮਰ ਕਸੇ ਦੇ ਸ਼ਸਤਰ ਦੇ ਕੇ ਕਿਹਾ ਕਿ ਪਾਠ ਪੂਜਾ ਕਰਕੇ ਇਹਨਾਂ ਦੇ ਦਰਸ਼ਨ ਕਰਨਾ, ਸਾਡੇ ਦਰਸ਼ਨ ਹੋ ਜਾਇਆ ਕਰਨਗੇ। ਮਾਤਾ ਜੀ ਦਿੱਲੀ ਚਲੇ ਗਏ ਅਤੇ ਉੱਥੇ ਹੀ ਗੁਰਪੁਰੀ ਸਿਧਾਰ ਗਏ। ਮਾਤਾ ਜੀ ਦਾ ਅੰਤਿਮ ਸਥਾਨ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਅੰਤਿਮ ਸਥਾਨ ਦੇ ਨੇੜੇ ਹੈ, ਜਿੱਥੇ ਅੱਜ ਗੁਰਦੁਆਰਾ ਬਾਲਾ ਸਾਹਿਬ ਸੁਸ਼ੋਭਿਤ ਹੈ।
ਕਿਆ ਖੂਬਸੂਰਤੀ ਹੈ ਜੀ। ਬਹੁਤ ਖੂਬਸੂਰਤ ਬਣਾਇਆ ਇਹਨਾਂ ਨੇ, ਬਹੁਤ ਖੂਬਸੂਰਤ ਬਣਾਇਆ। ਇਹ ਦੀਵਾਨ ਹਾਲ ਹੈ ਜੀ।
ਅੰਦਰੋਂ ਵੀ ਦਿਖਾ ਦੇ।
ਸੰਗਤ ਜੀ, ਇਹ ਦੀਵਾਨ ਹਾਲ ਹੈ, ਬਹੁਤ ਹੀ ਖੂਬਸੂਰਤ ਤਰੀਕੇ ਨਾਲ ਬਣਾਇਆ ਹੈ। ਦੇਖਦੇ ਹੀ ਦਿਲ ਖੁਸ਼ ਹੁੰਦਾ ਹੈ, ਬਹੁਤ ਹੀ ਸੁੰਦਰਤਾ। ਵੱਡੇ ਸਮਾਗਮ ਜਿਹੜੇ ਹੁੰਦੇ ਨੇ ਇੱਥੇ ਦੀਵਾਨ ਹਾਲ ਵਿੱਚ ਹੀ ਕੀਤੇ ਜਾਂਦੇ ਨੇ। ਸਤਯੁਗੀ ਤਪ ਸਥਾਨ ਮਾਤਾ ਸਾਹਿਬ ਦੇਵਾਂ ਜੀ ਦਾ। ਇਹ ਸੰਗਤ ਜੀ ਤਪ ਸਥਾਨ ਹੈਗਾ, ਆਓ ਅੰਦਰ ਦਰਸ਼ਨ ਵੀ ਕਰ ਲਓ। ਇੱਥੇ ਮਾਤਾ ਜੀ ਨੇ ਤਪ ਕੀਤਾ ਸੀ ਜੀ, ਅੰਦਰ ਸਥਾਨ ਹੈਗਾ ਅੱਗੇ ਜਾ ਕੇ। ਸਤਯੁਗੀ ਤਪ ਸਥਾਨ ਮਾਤਾ ਸਾਹਿਬ ਦੇਵਾਂ ਜੀ। ਵਾਹਿਗੁਰੂ ਜੀ, ਵਾਹਿਗੁਰੂ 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 ਵਾਹਿਗੁਰੂ। ਧੰਨ ਧੰਨ ਮਾਤਾ ਸਾਹਿਬ ਕੌਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੋਦਾਵਰੀ ਨਦੀ ਹੈ।
ਹਾਂ।
ਅੱਛਾ। ਸਾਧ ਸੰਗਤ ਜੀਓ, ਦਸ਼ਮ ਪਿਤਾ ਸ੍ਰੀ Guru Gobind Singh Ji ਮਹਾਰਾਜ ਇਸ ਸਥਾਨ ਤੇ ਸੰਗਤਾਂ ਸਹਿਤ ਲੰਗਰ ਛਕਦੇ ਸਨ ਅਤੇ ਦੁਪਹਿਰੇ ਵਿਸ਼ਰਾਮ ਕਰਦੇ, ਸ਼ਾਮ ਨੂੰ ਕਥਾ ਕੀਰਤਨ ਕਰਦੇ ਅਤੇ ਰਾਤ ਨੂੰ ਹੀਰਾ ਘਾਟ ਜਾ ਬਿਰਾਜਦੇ ਸਨ। ਵਾਹਿਗੁਰੂ ਵਾਹਿਗੁਰੂ।
ਬਾਬਾ ਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਖਾਲਸੇ ਦੀ ਮਾਤਾ, mata sahib devan ji। ਵਾਹਿਗੁਰੂ
ਹਰ ਹਰ ਸਦਾ ਭਜੋ ਜਗਦੀਸ਼।
ਵਾਹਿਗੁਰੂ।
ਨਿਮਕ ਨਾ ਵਿਸਰੋ ਤੁਮਕੋ ਹਰ ਹਰ ਸਦਾ ਭਜੋ ਜਗਦੀਸ਼। ਹੋਤਾ ਮਾਤਾ ਕੀ ਆਸੀਸ।
ਵਾਹਿਗੁਰੂ।
ਨਿਮਕ ਨਾ ਵਿਸਰੋ ਤੁਮਕੋ ਹਰ ਹਰ ਸਦਾ ਭਜੋ ਜਗਦੀਸ਼।